ਅੱਜ ਪਟਿਆਲਾ ਦੇ ਵਿੱਚ ਐਸਆਈਟੀ ਅੱਗੇ ਪੇਸ਼ ਹੋ ਸਕਦੇ ਨੇ ਅਕਾਲੀ ਲੀਡਰ bikram singh majithia. ਜਾਂਚ ਟੀਮ ਨੇ ਗਿਆਰਾਂ ਵਜੇ ਪੁੱਛਗਿੱਛ ਦੇ ਲਈ ਕੀਤਾ ਤਲਬ। ਨਸ਼ਾ ਤਸਕਰੀ ਦੇ ਨਾਲ ਜੁੜਿਆ ਹੈ ਮਾਮਲਾ। ਅੱਜ ਦੇਸ਼ ਭਰ ਤੋਂ ਕਿਸਾਨਾਂ ਦਾ ਦਿੱਲੀ ਕੂਚ, ਟ੍ਰੇਨਾਂ ਤੇ ਬੱਸਾਂ ਦੇ ਜ਼ਰੀਏ ਹੋਣਗੇ ਰਵਾਨਾ। ਜੰਤਰ ਮੰਤਰ ਤੇ ਕੇਂਦਰ ਸਰਕਾਰ ਦੇ ਖਿਲਾਫ ਕਰਨਗੇ ਪ੍ਰਦਰਸ਼ਨ। ਪੰਜਾਬ ਤੇ ਹਰਿਆਣਾ ਦੇ ਕਿਸਾਨ ਨਹੀਂ ਹੋ ਰਹੇ ਸ਼ਾਮਲ। ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਬਜਟ ਤੇ ਹੋਵੇਗੀ ਚਰਚਾ। ਕੱਲ ਖਜ਼ਾਨਾ ਮੰਤਰੀ ਨੇ ਦੋ ਲੱਖ ਕਰੋੜ ਤੋਂ ਵੱਧ ਦਾ ਬਜਟ ਕੀਤਾ ਸੀ ਪੇਸ਼। ਸਵੇਰੇ ਦਸ ਵਜੇ ਸ਼ੁਰੂ ਹੋਵੇਗੀ ਸਦਨ ਦੀ ਕਾਰਵਾਈ। ਢੀਂਡਸਾ ਪਰਿਵਾਰ ਦੀ ਅਕਾਲੀ ਦਲ ਦੇ ਵਿੱਚ ਹੋਈ ਘਰ ਵਾਪਸੀ, sukhbir badal ਨੇ ਕੀਤਾ welcome. Dhindsa ਬੋਲੇ, ਪੰਜਾਬ ਨੂੰ ਬਚਾਉਣ ਦੇ ਲਈ ਹੋਇਆ ਰਲੇਵਾਂ, ਤਾਂ ਸੁਖਬੀਰ ਨੇ ਕਿਹਾ ਸਰਪ੍ਰਸਤ ਬਣ ਕੇ ਕਰੋ ਸਾਡੀ ਅਗਵਾਈ। ਖਿੰਡੇ ਕੁਨਬੇ ਨੂੰ ਜੋੜਨ ਦੇ ਲਈ sukhbir badal ਨੇ ਮੁੜ ਕੀਤੀ ਪਹਿਲ, ਕਿਹਾ ਗਲਤੀਆਂ ਦੇ ਲਈ ਮੰਗਦਾ ਹਾਂ ਮਾਫੀ। ਬੀਬੀ ਜਗੀਰ ਕੌਰ ਨੂੰ ਹੱਥ ਜੋੜ ਕੇ ਵਾਪਸ ਆਉਣ ਦੀ ਕੀਤੀ ਅਪੀਲ, ਤਾਂ ਜਗੀਰ ਕੌਰ ਨੇ ਵੀ ਵਾਪਸੀ ਦੇ ਦਿੱਤੇ ਸੰਕੇਤ। ਕੈਪਟਨ ਤੋਂ ਬਾਅਦ ਹੁਣ ਪਰਨੀਤ ਕੌਰ ਨੇ ਅਕਾਲੀ ਦਲ ਤੇ ਬੀਜੇਪੀ ਗੱਠਜੋੜ ਦੀ ਕੀਤੀ ਵਕਾਲਤ, ਕਿਹਾ ਇੱਕ ਤੇ ਇੱਕ ਮਿਲ ਕੇ ਹੁੰਦੇ ਨੇ ਦੋ, ਦੋਵੇਂ ਪਾਰਟੀਆਂ ਨੂੰ ਤਾਕਤ ਮਿਲਦੀ ਹੈ। ਕੈਪਟਨ ਵੀ ਗੱਠਜੋੜ ਦੀ ਕਰ ਚੁੱਕੇ ਨੇ ਵਕਾਲਤ। ਨਿਆਂਇਕ ਹਿਰਾਸਤ ਦੇ ਵਿੱਚ ਭੇਜੇ ਗਏ ਕਾਂਗਰਸ ਐਮਪੀ ravneet bittu, ਭਾਰਤ ਭੂਸ਼ਣ ਆਸ਼ੂ ਤੇ ਸੰਜੇ ਤਲਵਾਰ। ਲੁਧਿਆਣਾ ਪੁਲਿਸ ਕਮਿਸ਼ਨਰ ਦਫ਼ਤਰ ਦੇ ਘਿਰਾਓ ਦੀ ਕੀਤੀ ਸੀ ਕੋਸ਼ਿਸ਼। ਨਗਰ ਨਿਗਮ ਨੂੰ ਤਾਲਾ ਲਾਉਣ ਦੇ ਕੇਸ ਦੇ ਵਿੱਚ ਦਰਜ ਹੋਈ ਸੀ ਐਫ I R. Chandigarh Nagar Nigam ਦੀ ਨਵੀਂ ਟੀਮ ਬਣਨ ਤੋਂ ਬਾਅਦ ਅੱਜ ਪਹਿਲੀ ਬੈਠਕ। ਮੀਟਿੰਗ ਦੇ ਹੰਗਾਮੇਦਾਰ ਰਹਿਣ ਦੇ ਆਸਾਰ। ਆਪ ਦੇ ਕੋਲ ਮੇਅਰ ਤਾਂ ਬੀਜੇਪੀ ਦੇ ਕੋਲ ਸੀਨੀਅਰ ਡਿਪਟੀ ਅਤੇ ਡਿਪਟੀ ਮੇਅਰ ਦਾ ਅਹੁਦਾ। ਪਠਾਨਕੋਟ ਐਨਆਰਆਈ ਕਤਲ ਮਾਮਲੇ ਦੇ ਵਿੱਚ ਵੱਡਾ ਖੁਲਾਸਾ, ਦੂਜੇ ਐਨਆਰਆਈ ਨੇ ਹੀ ਕੀਤਾ ਹਰਦੇਵ ਸਿੰਘ ਦਾ ਕਤਲ। ਦੋਵਾਂ ਦੀ ਇੱਕੋ ਕੁੜੀ ਦੇ ਨਾਲ ਸੀ ਦੋਸਤੀ। ਫਿਲਹਾਲ ਮੁਲਜ਼ਮ ਦੀ ਨਹੀਂ ਹੋ ਸਕੀ ਗ੍ਰਿਫਤਾਰੀ। ਗੁਰੂਗ੍ਰਾਮ ਦੇ ਸਾਊਥ ਸਿਟੀ ਵਨ ਦੇ ਵਿੱਚ ਵੱਡਾ ਹਾਦਸਾ, ਬੇਸਮੈਂਟ ਦੀ ਖੁਦਾਈ ਦੌਰਾਨ ਡਿੱਗੀ ਮਿੱਟੀ, ਪਰਿਵਾਰ ਦੇ ਚਾਰ ਜੀ ਦੱਬੇ, ਇੱਕ ਕੁੜੀ ਦੀ ਮੌਕੇ ਤੇ ਮੌਤ। ਸਤਿ ਸ਼੍ਰੀ ਅਕਾਲ, News eighteen Punjab ਹਰਿਆਣਾ ਦੇਖ ਰਹੇ ਹੋ ਤੁਸੀਂ, ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਬੁਲੇਟਿਨ ਦੇ ਵਿੱਚ ਹਰ ਵੱਡੀ ਤੇ ਛੋਟੀ ਖਬਰ ਤੇ ਨਜ਼ਰ ਪਾਵਾਂਗੇ। ਸ਼ੁਰੂਆਤ ਕਰਦੇ ਹਾਂ ਸਭ ਤੋਂ ਪਹਿਲਾਂ ਨਸ਼ਾ ਤਸਕਰੀ ਦੇ ਮਾਮਲੇ ਤੋਂ। ਤਾਂ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ bikram majithia ਦੀ ਅੱਜ ਪੇਸ਼ੀ ਹੈ, ਤਾਂ ਪਟਿਆਲਾ ਦੇ ਵਿੱਚ ਐਸਆਈਟੀ ਦੇ ਅੱਗੇ ਪੇਸ਼ ਹੋ ਸਕਦੇ ਨੇ bikram majithia. ਤਾਂ ਐਸਆਈਟੀ ਨੇ ਸਵੇਰੇ ਗਿਆਰਾਂ ਵਜੇ ਦਾ ਸਮਾਂ ਦਿੱਤਾ ਹੈ, ਗਿਆਰਾਂ ਵਜੇ ਸੱਦਿਆ ਹੈ ਪੁੱਛਗਿੱਛ ਦੇ ਲਈ ਔਰ ਡੀਆਈਜੀ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ ਟੀਮ ਜੋ ਹੈ ਪੁੱਛਗਿੱਛ ਕਰੇਗੀ। ਤਾਂ ਐਸਆਈਟੀ ਦੇ ਵਿੱਚ ਦੱਸ ਦਈਏ ਕਿ ਪਟਿਆਲਾ ਦੇ ਐਸਐਸਪੀ ਵਰੁਣ ਸ਼ਰਮਾ ਨੇ, ਐਸਪੀ ਯੋਗੇਸ਼ ਸ਼ਰਮਾ ਨੇ, D S P Jaswinder Singh, state crime wing Mohali ਦੇ ਡੀਐਸਪੀ ਨਰਿੰਦਰ ਸਿੰਘ ਅਤੇ ਇੰਸਪੈਕਟਰ ਦਰਬਾਰਾ ਸਿੰਘ ਸ਼ਾਮਿਲ ਨੇ। ਤਾਂ ਇਸ ਤੋਂ ਪਹਿਲਾਂ ਜੇਕਰ ਜ਼ਿਕਰ ਕੀਤਾ ਜਾਏ, ਮੁਖਵਿੰਦਰ ਸਿੰਘ ਛੀਨਾ ਦੀ ਅਗਵਾਈ ਵਾਲੀ ਐਸਆਈਟੀ ਦੇ ਵੱਲੋਂ ਪੁੱਛਗਿੱਛ ਕੀਤੀ ਗਈ ਸੀ, ਪਰ ਜਿਸ ਤੋਂ ਬਾਅਦ ਉਹ ਰਿਟਾਇਰ ਹੁੰਦੇ ਨੇ ਔਰ ਰਿਟਾਇਰਮੈਂਟ ਤੋਂ ਬਾਅਦ ਦੱਸ ਦਈਏ ਕਿ ਹੁਣ ਹਰਚਰਨ ਸਿੰਘ ਭੁੱਲਰ ਜਿਹੜੇ ਨੇ ਉਹਨਾਂ ਦੀ ਅਗਵਾਈ ਦੇ ਵਾਲੀ ਐਸਆਈਟੀ ਜਿਹੜੀ ਹੈ ਉਹ ਕੰਮ ਕਰ ਰਹੀ ਹੈ, ਯਾਨੀ ਕਿ ਪੁੱਛਗਿੱਛ ਦੇ ਲਈ ਜਿਨ੍ਹਾਂ ਨੇ ਅੱਜ ਸੱਦਿਆ ਹੈ। ਤਾਂ ਬੇਹੱਦ ਅਹਿਮ ਹੈ। ਇਸ ਤੋਂ ਪਹਿਲਾਂ bikram majithia ਜਦੋਂ ਪੇਸ਼ ਹੁੰਦੇ ਨੇ ਪੰਜ ਤੋਂ ਸੱਤ ਘੰਟੇ ਤੱਕ ਦੋ ਦਫਾ ਕਹਿ ਸਕਦੇ ਆ ਕਿ ਉਹਨਾਂ ਤੋਂ ਸਵਾਲ ਜਵਾਬ ਹੋ ਚੁੱਕੇ ਨੇ। ਤਾਂ ਮਨੋਜ ਸ਼ਰਮਾ ਨੇ ਮੇਰੇ ਸਹਿਯੋਗੀ ਫੋਨ ਲਾਈਨ ਤੇ। ਮਨੋਜ, ਕੀ ਕੁਝ ਜਾਣਕਾਰੀ ਅੱਜ ਦੀ ਪੇਸ਼ੀ ਨੂੰ ਲੈ ਕੇ?
ਜੀ ਗੁਰਜੋਤ, ਮੈਂ ਦੱਸਦਾ ਕਿ ਹੁਣ ਜਿਹੜੀ ਜਾਣਕਾਰੀ ਮਿਲੀ ਹੈ ਉਸ ਤੋਂ ਸਾਫ਼ ਹੈ ਕਿ Bikram Singh Majithia ਅੱਜ ਗਿਆਰਾਂ ਵਜੇ ਤੋਂ ਬਾਅਦ ਜਿਹੜੀ ਸਿੱਟ ਹੈ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਹਰਚਰਨ ਸਿੰਘ ਭੁੱਲਰ ਦੀ ਅਗਵਾਈ ਵਾਲੀ, ਉਸ ਦੇ ਸਾਹਮਣੇ ਪੇਸ਼ ਹੋਣਗੇ, ਜਿਸ ਦੇ ਵਿੱਚ ਪਹਿਲੇ ਹੀ ਦੱਸਿਆ ਜਾ ਚੁੱਕਿਆ ਕਿ ਐਸਐਸਪੀ ਵਰੁਣ ਸ਼ਰਮਾ, ਐਸਪੀਡੀ ਯੋਗੇਸ਼ ਸ਼ਰਮਾ ਦੇ ਨਾਲ ਤਿੰਨ ਹੋਰ ਜਿਹੜੇ ਅਧਿਕਾਰੀ ਨੇ, ਮੋਹਾਲੀ ਕ੍ਰਾਈਮ ਵਿੰਗ ਦੇ ਡੀਐਸਪੀ ਨੇ ਦਰਬਾਰਾ ਸਿੰਘ ਜਾਂ ਹੋਰ, ਹੁਣ ਉਹਨਾਂ ਦੇ ਵੱਲੋਂ ਵੀ ਇਸ ਜਾਂਚ ਦੇ ਵਿੱਚ ਸ਼ਾਮਲ ਹੋ ਕੇ ਸਵਾਲ ਜਵਾਬ ਦਾ ਜਿਹੜਾ ਦੌਰ ਹੈਗਾ ਉਹ ਚੱਲੇਗਾ।
ਹੂੰ
ਤੇ ਦੂਜਾ ਇਹ ਵੀ ਦੱਸ ਦਈਏ ਕਿ ਜਿਹੜੇ Bikram Singh Majithia ਨੇ, ਉਹਨਾਂ ਨੇ ਪਹਿਲਾਂ ਵੀ ਕਿਹਾ ਸੀ ਕਿ ਮੈਂ ਹਰ ਵਾਰੀ ਜਾਂਚ ਦੇ ਵਿੱਚ ਸ਼ਾਮਲ ਹੋਊਂਗਾ, ਸਰਕਾਰ ਨੇ ਜਿਹੜੀ ਜਾਂਚ ਬਿਠਾਈ ਹੈ ਮੈਂ ਉਹ 'ਚ ਸਹਿਯੋਗ ਦਊਂਗਾ, ਕਿਉਂਕਿ ਮੈਂ ਸਾਫ਼ ਛਵੀ ਵਾਲਾ ਆਗੂ ਹਾਂ ਤੇ ਮੈਨੂੰ ਬਦਨਾਮ ਕਰਨ ਦੇ ਲਈ ਇਹ ਸਭ ਕੀਤਾ ਜਾ ਰਿਹਾ ਹੈ।
ਹੂੰ
ਸੋ ਕਿਤੇ ਨਾ ਕਿਤੇ ਅੱਜ ਜਿਹੜਾ ਦੋ ਚਾਰ ਘੰਟੇ ਦਾ ਪ੍ਰੋਸੈਸ ਹੁੰਦਾ ਗੁਰਜੋਤ, ਤੋਂ ਗਿਆਰਾਂ ਵਜੇ ਤੋਂ ਬਾਅਦ ਚੱਲੂਗਾ ਤੇ ਉਸ ਤੋਂ ਬਾਅਦ ਸਾਹਮਣੇ ਗੱਲ ਇਹ ਆਊਗੀ ਕਿ ਅੱਜ ਇਸ ਜਿਹੜੀ ਸਵਾਲ ਜਵਾਬ ਹੋਏ ਨੇ ਇਨਵੈਸਟੀਗੇਸ਼ਨ ਟੀਮ ਦੇ ਵੱਲੋਂ, ਉਹਦੇ ਵਿੱਚ ਅੱਗੇ ਕੀ ਨਿਕਲ ਕੇ ਸਾਹਮਣੇ ਆਉਂਦਾ ਜੀ।
ਹੂੰ ਠੀਕ ਹੈ, ਸ਼ੁਕਰੀਆ ਬਹੁਤ ਬਹੁਤ ਤਮਾਮ ਜਾਣਕਾਰੀ ਲਈ ਮਨੋਜ। ਤਾਂ ਜਾਣਕਾਰੀ ਕਹਿ ਰਹੀ ਹੈ ਕਿ ਗਿਆਰਾਂ ਵਜੇ ਪੇਸ਼ ਹੋਣਗੇ Bikram Majithia, ਕਿਉਂਕਿ ਉਹਨਾਂ ਨੇ ਕਿਹਾ ਸੀ ਕਿ ਹਰ ਵਾਰ ਉਹ ਪੇਸ਼ੀ ਦੇ ਲਈ ਆਉਣਗੇ, ਜ਼ਰੂਰ ਆਉਣਗੇ, ਪਰ ਉਹ ਹਰ ਵਾਰ ਇਹ ਦਾਅਵਾ ਕਰਦੇ ਨੇ ਕਿ ਕਿਸੇ ਵੀ ਕੀਮਤ ਦਾ, ਕਿਸੇ ਵੀ ਕਿਸਮ ਦਾ ਉਹਨਾਂ ਤੇ ਕੋਈ ਦਾਗ ਨਹੀਂ ਹੈ ਔਰ ਜਾਣਬੁੱਝ ਕੇ ਉਹਨਾਂ ਨੂੰ ਸਾਖ ਉਹਨਾਂ ਦੀ ਖਰਾਬ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਅੱਗੇ ਵਧਾਂਗੇ ਤਾਂ ਅੱਜ ਦੇਸ਼ ਭਰ ਤੋਂ ਕਿਸਾਨਾਂ ਦਾ ਦਿੱਲੀ ਕੂਚ ਹੈ। ਟ੍ਰੇਨਾਂ, ਬੱਸਾਂ ਤੇ ਪੈਦਲ ਰਵਾਨਾ ਹੋਣਗੇ ਕਿਸਾਨ। ਜੰਤਰ ਮੰਤਰ ਤੇ ਕੇਂਦਰ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਜਾਣਾ ਹੈ। ਪੁਲਿਸ ਨੇ ਸਾਰੇ ਬਾਰਡਰਾਂ ਤੇ ਦੱਸਦੀ ਕਿ ਸਿਕਿਉਰਿਟੀ ਜਿਹੜੀ ਹੈ ਉਹ ਵਧਾ ਦਿੱਤੀ ਹੈ। ਤਾਂ ਪੰਜਾਬ ਅਤੇ ਹਰਿਆਣਾ ਦੇ ਕਿਸਾਨ ਜਿਹੜੇ ਨੇ ਸ਼ਾਮਲ ਨਹੀਂ ਹੋ ਰਹੇ ਔਰ ਦਸ ਮਾਰਚ ਨੂੰ ਰੇਲਾਂ ਰੋਕਣਗੇ ਕਿਸਾਨ। ਚਾਰ ਘੰਟੇ ਦੇ ਲਈ ਦੱਸਦੀ ਕਿ ਰੇਲਵੇ ਦਾ ਚੱਕਾ ਜਾਮ ਕੀਤਾ ਜਾਏਗਾ। ਔਰ ਕੁੱਲ ਮਿਲਾ ਕੇ ਅੱਜ ਦਾ ਜ਼ਿਕਰ ਕੀਤਾ ਜਾਵੇ ਤਾਂ ਸਿਰਫ ਪੰਜਾਬ, ਹਰਿਆਣਾ ਨੂੰ ਛੱਡ ਕੇ ਬਾਕੀ ਹੋਰ ਜਿਹੜੇ ਸਾਰੇ ਸੂਬੇ ਨੇ ਉੱਥੋਂ ਕਿਸਾਨ ਜਿਹੜੇ ਨੇ ਉਹ ਦਿੱਲੀ ਲਈ ਰਵਾਨਾ ਹੋ ਰਹੇ ਨੇ ਔਰ ਵੱਖੋ ਵੱਖ ਜ਼ਰੀਏ, ਯਾਨੀ ਕਿ ਟਰੈਕਟਰਾਂ ਦੇ ਨਾਲ ਨਹੀਂ ਬਲਕਿ ਟ੍ਰੇਨਾਂ, ਬੱਸਾਂ ਔਰ ਪੈਦਲ ਵੀ ਇਹ ਕਿਸਾਨ ਜਿਹੜੇ ਨੇ ਉਹ ਪਹੁੰਚ ਰਹੇ ਨੇ ਔਰ ਜੰਤਰ ਮੰਤਰ ਤੇ ਇਹਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਣਾ ਹੈ। ਔਰ ਖਾਸ ਤੌਰ ਤੇ ਦੱਸ ਦਈਏ ਕਿ ਜਿਸ ਕਿਸਮ ਦਾ ਸਰਵਨ ਸਿੰਘ ਪੰਧੇਰ ਅਤੇ ਜਗਜੀਤ ਡੱਲੇਵਾਲ ਦੀ ਅਗਵਾਈ ਦੇ ਵਿੱਚ ਜਿਹੜਾ ਧਰਨਾ ਹੈ ਉਹ ਚੱਲ ਰਿਹਾ, ਤਾਂ ਕੁੱਲ ਮਿਲਾ ਕੇ ਉਸੇ ਦੇ ਰੋਸ ਤੇ ਚੱਲਦੇ ਆ ਐਮਐਸਪੀ ਦੀ ਮੰਗ ਨੂੰ ਲੈ ਕੇ ਹੀ ਇਹ ਕੂਚ ਕੀਤਾ ਜਾਣਾ ਹੈ।
फोरमों की ओर से के एम एम और एस के एम नॉन पॉलिटिकल के जो आज मोर्चा शंभू और खनौरी बॉर्डर पर चल रहा है, उनका आज तेईसवां दिन है लगभग। और जो हमने ऐलान कर रखा भी आज अन्य अन्य राज्यों से किसान दिल्ली मार्च शुरू करेंगे, तो हमने छः से शुरू करने की बात की गई थी।
अब दूर दुराडे है, कोई कहे कि आज ही दिल्ली पहुंच जाएंगे, ये संभव नहीं है। तो एक तो ये है अब चलेंगे, अब सरकार चलने देगी नहीं चलने देगी, कोई पैदल होगा तो उसका तो मालूम नहीं कितने दिन लगेंगे आते आते। रेल को भी अगर जहाँ से भी आए, रेल से मध्य प्रदेश से आए तो भी आज नहीं पहुँच सकते। बिहार से तो शायद कल भी समस्या, साउथ इंडिया से तो शायद दो तीन दिन लग जाए। ये पिक्चर क्लियर होते तो आ, कह लीजिए सात आठ नौ दस तक का समय लगेगा जो हम सोच रहे हैं। अब जो नज़दीक के राज्य राज्य थे उन, उनसे तो हम आगे बढ़ने वाले नहीं।
ਅੱਗੇ ਵਧਾਂਗੇ ਤਾਂ ਪੰਜਾਬ ਵਿਧਾਨ ਸਭਾ ਦੇ ਵਿੱਚ ਅੱਜ ਬਜਟ ਤੇ ਚਰਚਾ ਹੋਏਗੀ। ਸਵੇਰੇ ਦਸ ਵਜੇ ਤੋਂ ਸਦਨ ਦੀ ਕਾਰਵਾਈ ਸ਼ੁਰੂ ਹੋਏਗੀ ਔਰ ਸਦਨ ਵੀ ਅੱਜ ਵੀ ਸਦਨ ਦੱਸਦੀ ਹੈ ਕਿ ਹੰਗਾਮੇ ਦੇ ਆਸਾਰ ਨੇ ਪੂਰੇ, ਕਿਉਂਕਿ ਸਰਕਾਰ ਨੇ ਪੇਸ਼ ਕੀਤਾ ਹੈ ਦੋ ਲੱਖ ਚਾਰ ਹਜ਼ਾਰ ਨੌ ਸੌ ਅਠਾਰਾਂ ਕਰੋੜ ਰੁਪਏ ਦਾ ਬਜਟ। ਤਾਂ ਪਹਿਲੀ ਵਾਰ ਪੰਜਾਬ ਦਾ ਬਜਟ ਜਿਹੜਾ ਹੈ ਉਹ ਦੋ ਲੱਖ ਕਰੋੜ ਤੋਂ ਪਾਰ ਹੋਇਆ। ਪੰਜਾਬ ਤੇ ਕਰਜ਼ੇ ਦਾ ਬੋਝ ਵੀ ਵਧਿਆ ਹੈ। ਦੋ ਹਜ਼ਾਰ ਚੌਵੀ ਪੱਚੀ ਦੇ ਵਿੱਚ ਦੱਸਦੀ ਕਿ ਤਿੰਨ ਲੱਖ ਤਰਵੰਜਾ ਹਜ਼ਾਰ ਛੇ ਸੌ ਕਰੋੜ ਕਰਜ਼ ਦਾ ਅਨੁਮਾਨ ਲਗਾਇਆ ਗਿਆ। ਸੂਬੇ ਤੇ ਪਿਛਲੇ ਸਾਲ ਦੇ ਜ਼ਿਕਰ ਕੀਤਾ ਜਾਵੇ ਤਾਂ ਤਿੰਨ ਲੱਖ ਤੇਈ ਹਜ਼ਾਰ ਇੱਕ ਸੌ ਪੈਂਤੀ ਦਾ ਕਰੋੜ ਦਾ ਇਹ ਕਰਜ਼ਾ ਸੀ।
ਅਤੇ ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਇਹ ਬਿੱਲ ਪਾਸ ਕੀਤਾ ਜਾਵੇ। ਕਰਦਾ ਹਾਂ ਕਿ ਪੰਜਾਬ ਨਿਮਿਤਨ ਨੰਬਰ ਦੋ ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ।
ਤਾਂ ਕੁੱਲ ਮਿਲਾ ਕੇ ਕੱਲ harpal cheema ਖਜ਼ਾਨਾ ਮੰਤਰੀ ਨੇ ਦੱਸਦੀ ਕਿ ਇਹ ਵੀ ਕਿਹਾ ਆਪਣੇ ਜਦੋਂ ਬਜਟ ਪੇਸ਼ ਕਰ ਰਹੇ ਸੀ ਸੰਬੋਧਨ ਦੇ ਦੌਰਾਨ ਕਿ ਹਰ ਇੱਕ ਸਵਾਲ ਦਾ ਜਵਾਬ ਦਿੱਤਾ ਜਾਏਗਾ ਵਿਰੋਧੀਆਂ ਦੇ ਵੱਲੋਂ, ਪਰ ਥੋੜੇ ਪੇਸ਼ੈਂਸ ਰੱਖੇ ਜਾਣ, ਸਬਰ ਦੇ ਨਾਲ ਸੁਣਿਆ ਜਾਵੇ।
ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ ਅਤੇ ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਇਹ ਬਿੱਲ ਪਾਸ ਕੀਤਾ ਜਾਵੇ। ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ ਅਤੇ ਮੈਂ ਇਹ ਵੀ ਪ੍ਰਸਤਾਵ ਕਰਦਾ ਹਾਂ ਕਿ ਇਹ ਬਿੱਲ ਪਾਸ ਕੀਤਾ ਜਾਵੇ।
ਉਹਨਾਂ ਨੇ ਇਹ ਜ਼ਰੂਰ ਜ਼ਿਕਰ ਕੀਤਾ ਸੀ। ਤਾਂ ਅੱਜ ਪੂਰੇ ਆਸਾਰ ਨੇ ਕਿ ਹੰਗਾਮਾ ਜਿਹੜਾ ਹੈ ਉਹ ਭਰਪੂਰ ਵਿਧਾਨ ਸਭਾ ਦੇ ਵਿੱਚ ਹੋ ਸਕਦਾ ਹੈ।
ਕਰਦਾ ਹਾਂ ਕਿ ਪੰਜਾਬ ਨਿਮਿਤਨ ਨੰਬਰ ਦੋ ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਕੀਤਾ ਜਾਵੇ। ਬਿੱਲ ਵੀਹ ਸੌ ਚੌਵੀ ਤੇ ਤੁਰੰਤ ਵਿਚਾਰ ਅਤੇ ਮੈਂ ਇਹ ਵੀ ਪ੍ਰਸਤਾਵ ਕਰਦਾ।
ਤਾਂ ਕੁੱਲ ਮਿਲਾ ਕੇ ਕੱਲ ਇਹ ਬਜਟ ਪੇਸ਼ ਹੋਇਆ ਔਰ ਖਾਸ ਤੌਰ ਤੇ ਜ਼ਿਕਰ ਕੀਤਾ ਜਾਵੇ ਤਾਂ ਅਹਿਮ ਹੈ ਕਿ ਵੱਖੋ ਵੱਖ ਜਿਹੜੇ ਬਜਟ ਨੇ ਉਹ ਉਹ ਜਿਹੜੇ ਪੂਰੇ ਜ਼ਿਕਰ ਕਰਦੇ ਹੋਏ ਨਜ਼ਰ ਆਏ ਸੀ ਕਿ ਵਿਕਾਸ ਦੇ ਲਈ ਇਹੀ ਸਾਰਾ ਇਹ ਬਜਟ ਰੱਖਿਆ ਜਾ ਰਿਹਾ।
ਸਪੀਕਰ ਸਾਹਿਬ, ਆਪ ਸਰਕਾਰ ਪਿਛਲੇ ਸਾਲ ਦੇ ਬਜਟ ਵਿੱਚ ਕੀਤੇ ਵਾਅਦੇ ਅਨੁਸਾਰ ਅਸੀਂ ਰਾਜ ਦੇ ਮਾਲੀਏ ਨੂੰ ਮਜ਼ਬੂਤ ਕਰਨ ਵਿੱਚ ਕਾਮਯਾਬ ਹੋਏ ਹਾਂ। ਰਾਜ ਦੇ ਆਪਣੇ ਟੈਕਸ ਮਾਲੀਏ ਵਿੱਚ ਸਾਲਾਨਾ ਵਿਕਾਸ ਦਰ ਵੀਹ ਸੌ ਬਾਰਾਂ ਤੋਂ ਸਤਾਰਾਂ ਦੌਰਾਨ ਵੀਹ ਤੋਂ ਬਾਰਾਂ ਵੀਹ ਸੌ ਬਾਰਾਂ ਤੋਂ ਸਤਾਰਾਂ ਦੌਰਾਨ ਸਿਰਫ ਅੱਠ ਫੀਸਦੀ ਰਹੀ ਸੀ ਸਰ। ਸਤਾਰਾਂ ਤੋਂ ਬਾਈ ਦੌਰਾਨ ਇਹ ਦਰ ਹੋਰ ਵੀ ਘਟ ਗਈ, ਛੇ ਪਰਸੈਂਟ ਰਹੀ ਸੀ ਸਰ, ਅਤੇ ਹੁਣ ਸਾਡੀ ਸਰਕਾਰ ਤੋਂ ਵੱਧ ਕੇ ਤੇਰਾਂ ਫੀਸਦੀ ਜਿਹੜੀ ਆ ਉਹ ਵੱਡਾ ਇੱਕ ਵਾਧਾ ਪੰਜਾਬ ਦੇ ਔਨ ਟੈਕਸ ਮਾਲੀਏ ਦੇ ਵਿੱਚ ਸਰਕਾਰ ਦਾ ਹੋਇਆਗਾ। ਤੀਜਾ ਬਜਟ ਜਿਹੜਾਗਾ, ਤੀਜਾ ਬਜਟ ਵੀ ਜਿਹੜਾ ਉਹ ਅਸੀਂ ਬਗੈਰ ਕੋਈ ਬਗੈਰ ਕੋਈ ਨਵਾਂ ਟੈਕਸ ਇੰਪੋਜ਼ ਕੀਤੇ, ਜਿਸ ਤਰ੍ਹਾਂ ਪਹਿਲੇ ਦੋ ਟੈਕਸ ਸੀ ਜਿਹੜੇ, ਦੋ ਬਜਟ ਸੀ, ਸੌਰੀ, ਦੋ ਬਜਟ ਸੀਗੇ, ਉਹ ਬਗੈਰ ਟੈਕਸ ਤੋਂ ਲੋਕ ਹਿੱਤ ਬਜਟ ਸੀਗੇ, ਲੋਕ ਪੱਖੀ ਬਜਟ ਸੀਗੇ। ਤੀਜਾ ਬਜਟ ਵੀ ਜਿਹੜਾਗਾ ਉਹ ਲੋਕ ਪੱਖੀ ਆ, ਲੋਕਾਂ ਦੀਆਂ ਆਸ਼ਾਂ ਨੂੰ, ਪੰਜਾਬ ਦੇ ਐਗਰੀਕਲਚਰ ਖੇਤਰ ਨੂੰ, ਪੰਜਾਬ ਦੇ ਐਜੂਕੇਸ਼ਨ ਖੇਤਰ ਨੂੰ, ਪੰਜਾਬ ਦੇ ਮੈਡੀਕਲ ਖੇਤਰ ਨੂੰ, ਪੰਜਾਬ ਦੇ ਸਰਵਿਸਿਜ਼ ਖੇਤਰ ਨੂੰ ਧਿਆਨ 'ਚ ਰੱਖ ਕੇ ਬਣਾਇਆ ਗਿਆ। ਸੋ ਮੈਂ ਸਮਝਦਾ ਕਿ ਸਰਬਪੱਖੀ ਜਿਹੜਾ ਉਹ ਲੋਕ ਪੱਖੀ ਜਿਹੜਾ ਬਜਟ ਅੱਜ ਅਸੀਂ ਪੰਜਾਬ ਦੀ ਵਿਧਾਨ ਸਭਾ 'ਚ ਪੇਸ਼ ਕੀਤਾ ਗਿਆ।
ਉਧਰ ਵਿਰੋਧੀਆਂ ਨੇ ਸਰਕਾਰ ਦੇ ਬਜਟ ਨੂੰ ਖੋਖਲਾ ਕਰਾਰ ਦਿੱਤਾ ਹੈ।
कोई आप बात बताएं, नौजवान हमारी बच्चियों को, माताओं को, बहनों को प्रॉमिस किया एक हजार रुपया हम भत्ता देंगे महीने का, कहीं नहीं। ओल्ड एज पेंशन्स का हम पंद्रह सौ देते थे, पच्चीस सौ इनका प्रॉमिस है, कहीं नाम नहीं। शगन स्कीम का कहीं नाम नहीं। और ये देखिए, सबसे बड़ी बात, ओल्ड पेंशन स्कीम हमारे मुलाजिम कब की इंतजार। और देखिए, इससे बड़ा धोखा क्या हो सकता है? एक नोटिफिकेशन की, जब हिमाचल और गुजरात की इलेक्शंस हो रही थी कि पंजाब में नोटिफिकेशन कर दी, उसमें कहा ओल्ड पेंशन स्कीम हम लागू करेंगे। कांग्रेस ने आकर उसके बाद हिमाचल में की, छत्तीसगढ़ में की, राजस्थान में की, आज के दिन तक there is no notification.
ਤੁਸੀਂ ਡਿਵੈਲਪਮੈਂਟ ਦੀ ਗੱਲ ਕਰਦੇ ਹੋ, ਪਿਛਲੇ ਬਜਟ ਵਿੱਚ ਦੋ ਲੱਖ ਕਰੋੜ ਵਿੱਚੋਂ ਉਦੋਂ ਪੌਣੇ ਦੋ ਲੱਖ ਸੀ, ਦਸ ਹਜ਼ਾਰ ਕਰੋੜ ਰੱਖਿਆ ਸੀ ਕੈਪੀਟਲ ਐਕਸਪੈਂਡੀਚਰ। ਕੈਪੀਟਲ ਐਕਸਪੈਂਡੀਚਰ ਦਾ ਮਤਲਬ ਹੈ ਡਿਵੈਲਪਮੈਂਟ। ਐਤਕੀਂ ਬਜਟ ਤਾਂ ਪੱਚੀ ਹਜ਼ਾਰ ਕਰੋੜ ਵੱਧ ਗਿਆ ਤੇ ਕੈਪੀਟਲ ਐਕਸਪੈਂਡੀਚਰ ਘਟ ਗਿਆ, ਹੁਣ ਸਾਢੇ ਸੱਤ ਹਜ਼ਾਰ ਕਰੋੜ ਕਰਤਾ। ਤੁਸੀਂ ਜਿਸ ਸੂਬੇ ਦਾ ਮੁੱਖ ਮੰਤਰੀ ਕੈਪੀਟਲ ਐਕਸਪੈਂਡੀਚਰ ਹੀ ਘਟਾ ਦੇ ਤੇ ਰੱਖਿਆ ਕਿਹਦੇ ਵਾਸਤੇ ਹੈ? ਆਪਣੀ ਸ਼ਕਲ ਦਿਖਾਉਣ ਵਾਸਤੇ, ਮਸ਼ਹੂਰੀ ਕਰਨ ਵਾਸਤੇ ਸਾਰਾ ਪੈਸਾ।
ਅੱਗੇ ਵਧਾਂਗੇ ਤਾਂ ਅਕਾਲੀ ਬੀਜੇਪੀ ਗੱਠਜੋੜ ਦੀ ਫਿਰ ਤੋਂ ਵਕਾਲਤ ਹੋਈ ਹੈ। ਕੈਪਟਨ ਅਮਰਿੰਦਰ ਸਿੰਘ ਤੋਂ ਬਾਅਦ ਪਰਨੀਤ ਕੌਰ ਦੇ ਵੱਲੋਂ ਵਕਾਲਤ ਕੀਤੀ ਗਈ ਹੈ। ਤਾਂ ਇੱਕ ਤੇ ਇੱਕ ਮਿਲ ਕੇ ਦੋ ਹੁੰਦੇ ਨੇ, ਉਹਨਾਂ ਨੇ ਕਿਹਾ ਹੈ ਇਕੱਠੇ ਹੋ ਕੇ ਤਾਕਤ ਮਿਲਦੀ ਹੈ। ਤਾਂ ਕੈਪਟਨ ਅਮਰਿੰਦਰ ਸਿੰਘ ਵੀ ਗੱਠਜੋੜ ਦੀ ਵਕਾਲਤ ਕਰ ਚੁੱਕੇ ਨੇ, ਜਾਖੜ ਵੀ ਗੱਠਜੋੜ ਨੂੰ ਦੱਸ ਦਈਏ ਕਿ ਲੋਕਾਂ ਦੀ ਭਾਵਨਾ ਦੱਸ ਚੁੱਕੇ ਨੇ। ਤਾਂ sukhbir badal ਨੇ ਵੀ ਗੱਠਜੋੜ ਤੇ ਸਵਾਲ ਤੇ ਇਨਕਾਰ ਨਹੀਂ ਕੀਤਾ ਹੈ। ਤਾਂ ਹਰ ਪਾਸੇ ਦੱਸ ਦਈਏ ਕਿ ਚਰਚਾ ਹੈ ਲਗਾਤਾਰ, ਹਾਲਾਂਕਿ ਕਿੱਥੇ ਪੇਚ ਫਸਿਆ ਹੈ ਇਸ ਨੂੰ ਲੈ ਕੇ ਵੀ ਲਗਾਤਾਰ ਜ਼ਿਕਰ ਹੋ ਰਿਹਾ ਹੈ ਕਿ ਇੱਕ ਤਾਂ ਕਿਸਾਨਾਂ ਦਾ ਮਸਲਾ ਹੈ, ਦੂਜਾ ਸੀਟ ਸ਼ੇਅਰਿੰਗ ਹੈ। ਤਾਂ ਪਰਨੀਤ ਕੌਰ ਨੇ ਵੀ ਹੁਣ ਵਕਾਲਤ ਕੀਤੀ।
ਦੇਖੋ, ਜਦ ਕੋਈ ਇੱਕ ਦੂਜੇ ਨਾਲ ਸਾਥ ਹੁੰਦਾ ਨਾ, ਇੱਕ ਦੇ ਨਾਲ ਇੱਕ ਨਾਲ ਜੁੜੇ ਤਾਂ ਦੋ ਬਣਦੇ ਨੇ, ਸੋ ਜ਼ਰੂਰ ਤਾਕਤ ਹੋਰ ਮਿਲਦੀ ਹੈ। ਬਾਕੀ ਜੋ ਵੀ ਹੋਊਗਾ ਉਹ ਉੱਪਰਲੇ ਲੈਵਲ ਤੇ ਹੋ ਰਿਹਾ ਹੈ ਹਾਈ ਕਮਾਂਡ ਵੱਲੋਂ ਦੋਨੋਂ ਪਾਸਿਆਂ ਤੋਂ, ਤਾਂ ਉਹ ਸਭ ਨੂੰ ਮਨਜ਼ੂਰ ਹੈ।
ਮਾਨ ਸਾਹਿਬ, ਕੈਪਟਨ ਅਮਰਿੰਦਰ ਸਿੰਘ ਨੇ ਸਿਫਾਰਿਸ਼ ਕੀਤੀ ਆ ਵੀ ਅਕਾਲੀ ਦਲ ਨੂੰ ਲਵੋ, ਕਿਉਂਕਿ ਅਕਾਲੀ ਦਲ ਜਿਹੜੀ ਹੈ ਵੀ ਪਾਰਟੀ ਆ ਵੀ ਹੁਣ।
ਹਾਂ, ਕੈਪਟਨ ਕੈਪਟਨ ਸਾਹਿਬ ਨੇ ਜ਼ਰੂਰ ਸਿਫਾਰਿਸ਼ ਕੀਤੀ ਹੈ, ਕੈਪਟਨ ਸਾਹਿਬ ਨੇ ਇਸ ਦੀ ਸਿਫਾਰਿਸ਼ ਕੀਤੀ ਹੈ, ਕੈਪਟਨ ਸਾਹਿਬ ਨੇ ਜੋ ਕਿਸਾਨ ਸਾਡੇ ਬੈਠੇ ਨੇ ਉਹਨਾਂ ਦੀ ਸਿਫਾਰਿਸ਼ ਕੀਤੀ ਹੈ। ਅਸੀਂ ਤਾਂ ਜੋ ਪੰਜਾਬ ਦੇ ਭਲੇ ਦੇ ਲਈ ਹੈ ਜ਼ਰੂਰ ਸਿਫਾਰਿਸ਼ ਕਰਦੇ ਹਾਂ।
ਉਧਰ ਨਿਆਇਕ ਹਿਰਾਸਤ ਦੇ ਵਿੱਚ ਭੇਜੇ ਗਏ ਨੇ ਕਾਂਗਰਸ ਲੀਡਰ ravneet bittu, ਭਾਰਤ ਭੂਸ਼ਣ ਆਸ਼ੂ ਅਤੇ ਸੰਜੇ ਤਲਵਾਰ। ਦੱਸਦੇ ਕਿ ਨਿਆਇਕ ਹਿਰਾਸਤ 'ਚ ਭੇਜੇ ਗਏ ਨੇ, ਚੌਦਾਂ ਦਿਨ ਦੀ ਨਿਆਇਕ ਹਿਰਾਸਤ 'ਚ ਭੇਜਿਆ ਹੈ ਕਾਂਗਰਸ ਲੀਡਰਾਂ ਨੂੰ। ਸਾਥੀਆਂ ਦੇ ਸਮੇਤ ਗ੍ਰਿਫਤਾਰੀ ਦੇਣ ਪਹੁੰਚੇ ਹੋਏ ਸਨ ravneet bittu. ਤਾਂ ਪੁਲਿਸ ਕਮਿਸ਼ਨਰ ਦਫ਼ਤਰ ਦੇ ਘਿਰਾਓ ਦੀ ਦੱਸਦੇ ਕਿ ਕੋਸ਼ਿਸ਼ ਕੀਤੀ ਗਈ ਔਰ ਲੁਧਿਆਣਾ ਪੁਲਿਸ ਨੇ ਬਿੱਟੂ, ਆਸ਼ੂ ਅਤੇ ਤਲਵਾਰ ਨੂੰ ਗ੍ਰਿਫਤਾਰ ਕੀਤਾ। ਤਾਂ ਨਗਰ ਨਗਰ ਨਿਗਮ ਦੇ ਦਫ਼ਤਰ ਨੂੰ ਤਾਲਾ ਲਾਉਣ ਤੇ ਇਹ ਐਫ ਆਈ ਆਰ ਦਰਜ ਹੋਈ ਸੀ। ਤਾਂ ਐਫ ਆਈ ਆਰ ਦੇ ਵਿਰੋਧ ਦੇ ਵਿੱਚ ਗ੍ਰਿਫਤਾਰੀ ਦੇਣ ਪਹੁੰਚੇ ਹੋਏ ਸਨ ਕਾਂਗਰਸ ਲੀਡਰ, ਜਿਸ ਸਮੇਂ ਇਹ ਹਿਰਾਸਤ ਦੇ ਵਿੱਚ ਲਿਆ ਗਿਆ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ।
ਇਹ ਤਾਨਾਸ਼ਾਹੀ ਆ ਜਿਹੜੀ ਸਰਕਾਰ ਦੀ। ਅਸੀਂ ਤਾਂ ਇਸੇ ਤਰੀਕੇ ਨਾਲ ਸੰਘਰਸ਼ ਨੇ ਜਿਹੜੇ ਉਹ ਚੱਲਦੇ ਰਹਿਣਗੇ ਤੇ ਕੋਰਟ ਤੇ ਜਿਹੜਾ ਹੈ ਉਹਦਾ ਸਾਨੂੰ ਪੂਰਾ ਵਿਸ਼ਵਾਸ ਆ। ਕੋਰਟ ਦੇ ਫੈਸਲਾ ਜੋ ਵੀ ਉਹਨਾਂ ਨੇ ਕੀਤਾ ਉਹ ਸਾਡੇ ਜਿਹੜਾ ਹੈ, ਕਿਉਂਕਿ ਅਸੀਂ ਕਿਹੜਾ ਕੋਈ ਕਿਸੇ ਦੀ ਚੋਰੀ ਕੀਤੀ ਆ, ਅਸੀਂ ਤਾਂ ਖੁਸ਼ੀ ਚਾਅ ਨਾਲ ਲੋਕਾਂ ਦੇ ਕੰਮ ਇਸੇ ਤਰੀਕੇ ਨਾਲ ਕਰਦੇ ਰਹਾਂਗੇ, ਇਸੇ ਤਰੀਕੇ ਨਾਲ ਆਵਾਜ਼ ਬੁਲੰਦ ਰਹੂ। ਇਹ ਜੇਲ੍ਹ ਆ ਜਿਹੜੀ, ਇਹ ਜੇਲ੍ਹ ਲੋਕਾਂ ਲਈ ਜਾਣੀ ਬਹੁਤ ਜ਼ਰੂਰੀ ਸੀ। ਜੇ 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 ਅਸੀਂ ਨਹੀਂ ਜਾਵਾਂਗੇ ਤੇ ਫਿਰ ਜੇਲ੍ਹ ਜਾਊਗਾ ਕੌਣ? ਇਸ ਕਰਕੇ ਅਸੀਂ ਲੋਕਾਂ ਦੇ ਲਈ ਇਹ ਜੇਲ੍ਹ ਜਾ ਰਹੇ ਹਾਂ। ਲੋਕਾਂ ਦੇ ਵਾਸਤੇ ਇਸੇ ਤਰੀਕੇ ਨਾਲ ਆਵਾਜ਼ ਜਿਹੜੀ ਉਹ ਬੁਲੰਦ ਰਹੇਗੀ। ਪਰ ਕੋਰਟ ਦੇ ਉੱਤੇ, ਕਿਉਂਕਿ ਉਹਨਾਂ ਦਾ ਕੋਰਟ ਦਾ ਅੱਜ ਆਪਾਂ ਉਹ 'ਚ ਪ੍ਰੈਮਿਸਿਸ ਖੜੇ ਹਾਂ, ਕੋਰਟ ਦੇ ਫੈਸਲੇ ਦੀ ਜਿਹੜੀ ਆ ਉਹ ਅਸੀਂ welcome ਕਰਦੇ ਹਾਂ। ਜੱਜ ਸਾਹਿਬ ਨੇ ਬੜੀਆਂ ਚੀਜ਼ਾਂ ਦੇਖ ਕੇ ਸੁਣ ਕੇ ਇਹ ਫੈਸਲਾ ਕੀਤਾ ਹੈ ਤੇ ਕੱਲ ਨੂੰ ਦੁਬਾਰਾ ਜਿਹੜੀ ਦੁਬਾਰਾ ਹੀਅਰਿੰਗ ਹੋਗੀ ਹੋਏਗੀ।
ਦੇ ਵਿੱਚ ਜਿਹੜੀ ਪੁਲਿਸ ਨੇ ਸੀਗੇ ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਨਹੀਂ ਕੀਤੀ। ਇਕਤਾਲੀ ਦੀ ਕੰਪਲਾਈਂਸ ਰਿਕੁਆਇਰਡ ਸੀ। ਅੱਜ ਹੀ ਅਰੈਸਟ ਪਾ ਕੇ ਅੱਜ ਹੀ ਇਹਨਾਂ ਨੂੰ ਪੇਸ਼ ਕਰਤਾ। ਸੁਪਰੀਮ ਕੋਰਟ ਦੀਆਂ ਸੁਪਰੀਮ ਕੋਰਟ ਦੀ ਗਾਈਡਲਾਈਨਸ ਆ, ਜਿਨ੍ਹਾਂ ਕੇਸਾਂ ਦੇ ਵਿੱਚ ਸੱਤ ਸਾਲ ਤੋਂ ਘੱਟ ਸਜ਼ਾ ਹੈ ਤੇ ਉਹਨਾਂ ਦੇ ਕੇਸਾਂ ਦੇ ਵਿੱਚ ਡਾਇਰੈਕਟ ਅਰੈਸਟ ਨਹੀਂ ਪਾਈ ਜਾ ਸਕਦੀ ਸੀ, ਪਰ ਇਹਦੇ ਵਿੱਚ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਨੂੰ ਦਰਕਿਨਾਰ ਕਰਦੇ ਹੋਏ ਇਹਨਾਂ ਦੀ ਅਰੈਸਟ ਪਾਈ ਗਈ ਤੇ ਅੱਜ ਇਹਨਾਂ ਨੂੰ ਪੇਸ਼ ਕੀਤਾ ਗਿਆ। ਪੇਸ਼ ਹੋਣ ਤੋਂ ਬਾਅਦ ਜਦੋਂ ਅਸੀਂ ਕੋਰਟ ਨੂੰ ਸਾਰੇ ਤੱਥ ਦੱਸੇ ਨੇ, ਕੋਰਟ ਨੇ ਆਪਣਾ ਕੱਲ੍ਹ ਵਾਸਤੇ ਆਰਡਰ ਰਿਜ਼ਰਵ ਰੱਖ ਲਿਆ।
ਤੇ ਮਤਲਬ ਕਿ ਹੁਣ ਜੁਡੀਸ਼ੀਅਲ ਕੀਤਾ, ਕੀ ਕੀਤਾ ਸਰ ਹੁਣ?
ਜੁਡੀਸ਼ੀਅਲ ਪਹਿਲਾਂ ਪੇਸ਼ ਕੀਤਾ ਗਿਆ, ਕੋਈ ਪੁਲਿਸ ਰਿਮਾਂਡ ਨਹੀਂ ਮੰਗਿਆ, ਸਿੱਧਾ ਹੀ ਜੁਡੀਸ਼ੀਅਲ ਕਰ ਦਿੱਤਾ ਗਿਆ ਸੀ। ਜੁਡੀਸ਼ੀਅਲ ਹੋਣ ਤੋਂ ਬਾਅਦ ਅਸੀਂ ਬੇਲ ਲਾਈ। ਬੇਲ ਦੇ ਵਿੱਚ ਇਹ ਗਰਾਊਂਡ ਲਈ ਵੀ ਇਹ ਜਿਹੜੀ ਅਰੈਸਟ ਹੈ ਇਲੀਗਲ ਹੈ, ਸੈਕਸ਼ਨ ਇਕਤਾਲੀ ਦੀ ਕੰਪਲਾਈਂਸ ਨਹੀਂ ਹੋਈ, ਸੁਪਰੀਮ ਕੋਰਟ ਦੀ ਗਾਈਡਲਾਈਨਸ ਨਹੀਂ ਮੰਨੀਆਂ ਗਈਆਂ। ਉਸ ਬੇਲ ਦੇ ਵਿੱਚ ਇਹ ਵੀ ਆਧਾਰ ਬਣਾਇਆ ਗਿਆ ਸੀ। ਬੇਲ ਤੇ ਬਹਿਸ ਸੁਣਨ ਤੋਂ ਬਾਅਦ।